ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ। Canada ਦੇ ਨਵੇਂ-ਨਵੇਂ ਟ੍ਰੈਂਡ ਜਿਨ੍ਹਾਂ ਦੇ ਉੱਤੇ ਅਸੀਂ ਡਿਸਕਸ਼ਨ ਕਰਦੇ ਰਹਿੰਦੇ ਹਾਂ, ਐਨਾਲਿਸਿਸ ਕਰਦੇ ਰਹਿੰਦੇ ਹਾਂ, ਸਾਡੇ ਨਾਲ ਮੌਜੂਦ ਰਹਿੰਦੇ ਨੇ ਤੀਰਥ ਸਿੰਘ ਪਨੈਕਲ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ, Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਤੀਰਥ ਜੀ ਸਾਡੇ ਨਾਲ ਮੌਜੂਦ ਨੇ, ਬੜਾ ਅਹਿਮ ਵਿਸ਼ਾ ਹੈ। ਸਭ ਤੋਂ ਪਹਿਲਾਂ ਸਵਾਗਤ ਕਰ ਲਈਏ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਪਤਾ ਹੀ ਲੱਗਿਆ ਹੈ ਕਿ ਰਿਫਿਊਜ਼ਲ Canada ਤੋਂ ਕਾਫੀ ਆ ਰਹੇ ਨੇ, ਸਪਾਊਸ ਵੀਜ਼ਾ ਦੇ ਖਾਸ ਤੌਰ ਤੇ ਰਿਫਿਊਜ਼ਲ ਆ ਰਹੇ ਨੇ, ਔਰ ਸਪਾਊਸ ਵੀਜ਼ਾ ਦੇ ਜਿਹੜੇ ਰਿਫਿਊਜ਼ਲ ਆ ਰਹੇ ਨੇ ਉਹਦੇ ਵਿੱਚ ਦੋ ਵੱਡੇ ਕਾਰਨ ਨੇ। ਇੱਕ ਤਾਂ ਉਹ ਦੋਨੋਂ ਵੱਡੇ ਕਾਰਨ ਨੇ ਜਿਹੜੇ ਸਾਡੇ ਨਾਲ ਸਾਂਝੇ ਕਰੋ, ਤੀਸਰਾ ਉਹਨਾਂ ਕਾਰਨਾਂ ਤੋਂ ਬਚਾਅ ਕੀ ਹੈ, ਇਹ ਵੀ ਜ਼ਰੂਰ ਸਾਂਝਾ ਕਰੋ।
ਤੇ ਬਿਲਕੁਲ ਸਰ, ਇਹ ਮੈਂ ਪਹਿਲੇ ਦੱਸ ਦੇਵਾਂ, ਸਟੂਡੈਂਟ ਵਾਲੇ ਵੀ ਜ਼ਰੂਰ ਦੇਖਣ, ਕੱਲਾ ਸਪਾਊਸ ਵੀਜ਼ਾ ਨਹੀਂ, ਸਟੂਡੈਂਟ ਵੀਜ਼ਾ ਵੀ ਜ਼ਰੂਰ ਦੇਖਣ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕਿ ਚੇਂਜਸ ਇੱਕਦਮ ਐਦਾਂ ਤੇਜ਼ੀ ਨਾਲ ਹੋਣੇ ਆ ਕਿ ਸ਼ਾਇਦ ਸਾਡੇ ਤੋਂ ਮੌਕਾ ਨਾ ਸਾਂਭਿਆ ਜਾਵੇ। ਤੇ ਮੈਂ ਬਾਰ-ਬਾਰ ਸਪਾਊਸ ਵੀਜ਼ਾ ਦੀ ਜੇ ਗੱਲ ਕਰਾਂ, ਮੈਂ ਬਾਰ-ਬਾਰ ਕਹਿ ਰਿਹਾ ਕਿ ਆਪਣੀਆਂ ਫਾਈਲਾਂ ਨਾ ਇੰਨੀ ਮਿਹਨਤ ਨਾਲ, ਇੰਨੀ ਬਰੀਕੀ 'ਚ ਕਰਕੇ ਲਾਓ, ਹੋ ਸਕਦਾ ਦੂਜਾ ਮੌਕਾ ਤੁਹਾਨੂੰ ਨਾ ਮਿਲੇ। ਸੋ ਜਿੰਨੀਆਂ ਵੀ ਸਪਾਊਸ ਵੀਜ਼ਾ ਦੀਆਂ ਰਿਫਿਊਜ਼ਲ, ਜਿੱਦਾਂ ਬੱਚੇ ਸਾਡੇ ਕੋਲ ਆਏ ਆ, ਦੇਖੇ ਆ, ਬੜਾ ਸਪਾਊਸ ਵੀਜ਼ਾ ਬਹੁਤ ਆ ਰਿਹਾ, ਰੋਜ਼ ਸਪਾਊਸ ਵੀਜ਼ਾ ਤੇ ਆ ਰਿਹਾ। ਸੋ ਡਰਨ ਦੀ ਲੋੜ ਨਹੀਂ ਆ। ਨਵੰਬਰ ਦੇ ਫਸਟ ਵੀਕ ਤੱਕ ਮੈਂ ਦੱਸ ਵੀ ਦਵਾਂ ਟ੍ਰੈਂਡ ਜਿਹੜੀਆਂ ਕਿ ਉੱਥੇ ਤੱਕ ਜਿਹੜੀਆਂ ਫਾਈਲਾਂ ਦੇ ਰਿਜ਼ਲਟ ਆ ਚੁੱਕੇ, ਬਾਕੀ ਛੇਤੀ ਤੋਂ ਆ ਰਿਹਾ। ਸੋ ਤੁਸੀਂ ਇਹ ਵੀ ਚੀਜ਼ ਪੁੱਛਦੇ ਆ, ਬਟ ਜਿਹੜੀਆਂ ਰਿਫਿਊਜ਼ਲਾਂ ਆਈਆਂ, ਮੈਂ ਤਾਂ ਕਹਿੰਦਾ ਲਾਈਫ 'ਚ ਅਗਲੇ ਦੀ ਗਲਤੀ ਤੋਂ ਸਿੱਖੋ, ਨਾ ਕਿ ਆਪ ਗਲਤੀ ਕਰਕੇ ਅਗਲੇ ਨੂੰ ਸਿਖਾਓ। ਤੇ ਜਿਹੜੀਆਂ ਗਲਤੀਆਂ ਕਿ ਜਿਨ੍ਹਾਂ ਰਿਫਿਊਜ਼ਲਾਂ ਆਈਆਂ, ਇੱਕੋ ਚੀਜ਼ ਮੈਂ ਤਾਂ ਕਹੂੰਗਾ ਦੋ ਚੀਜ਼ਾਂ ਦੇ ਕਰਕੇ ਜਿਹੜਾ visa spouse open work permit ਆਉਂਦਾ। ਇੱਕ ਤਾਂ ਵਿਆਹ ਤੁਹਾਡਾ ਜੈਨੂਅਨ ਚਾਹੀਦਾ, ਉਹਦੀ ਪ੍ਰੈਜੈਂਟੇਸ਼ਨ ਵਧੀਆ ਚਾਹੀਦੀ ਹੈ, ਠੀਕ ਹੈ, ਤੁਹਾਡੇ ਰਿਲੇਸ਼ਨ ਦੀ। ਦੂਜੀ ਚੀਜ਼ ਆ ਫਾਈਨੈਂਸ਼ੀਅਲ ਸਪੋਰਟ। ਇਹ ਚੀਜ਼ ਹੁੰਦੀ ਹੈ, ਸਭ ਨੂੰ ਪਤਾ Work Permit ਮਿਲਣਾ, ਪਰ ਤੁਸੀਂ ਉੱਥੇ ਰਹਿ ਕੇ ਤੁਹਾਡੇ ਸਪਾਊਸ ਦਾ ਖਰਚਾ, ਤੁਹਾਡੀ ਸਪਾਊਸ ਦੀ ਫੀਸ ਦਾ ਖਰਚਾ, ਤੁਹਾਡਾ ਉੱਥੇ ਰਹਿਣ ਦਾ ਖਰਚਾ, ਕਿੱਦਾਂ ਸਰਵਾਈਵ ਕਰੋਗੇ, ਇਹ ਸ਼ੋ ਮਨੀ ਜੇ ਤੁਹਾਡੀ ਐਪਰੋਪ੍ਰੀਏਟ ਹੋਈ ਹੋਈ ਆ, then ਜਿਹੜਾ ਕੀ ਆ ਤੁਸੀਂ ਵੀਜ਼ਾ ਲੈਣ 'ਚ ਕਾਮਯਾਬ ਹੁੰਦੇ, ਕਿਉਂਕਿ ਇਹੀ ਜਿਹੜੇ ਕਿ ਦੋ ਰੀਜ਼ਨ ਹੈਗੇ ਜਿਹੜਾ ਕਿ ਸਪਾਊਸ ਵੀਜ਼ਾ ਦੇ ਵਿੱਚ ਅੜਚਨ ਬਣਦੇ ਆ। ਕਈ ਵਾਰੀ ਨਾ ਸਾਨੂੰ ਵੀ ਕਹਿ ਦਿੰਦੇ, ਜਦੋਂ ਅਸੀਂ ਕਿਸੇ ਨੂੰ ਸਲਾਹ ਦਿੰਦੇ ਨੇ ਕਿ ਭਰਾ ਇੰਨੇ ਕੁ ਪੈਸੇ ਜ਼ਰੂਰ ਅਰੇਂਜ ਕਰ ਲਾ, ਆਪਾਂ ਦਿਖਾਉਣੇ ਆ ਕਿ ਆਪਾਂ ਨੂੰ ਦੱਸੀਏ ਕਿ ਯਾਰ ਅਸੀਂ ਇਹ ਵੈਲਥ ਕਰ ਸਕਦੇ ਆ। ਅਗਲਾ ਬੰਦਾ ਸਾਹਮਣੇ ਪਤਾ ਕਹਿੰਦਾ ਜੀ ਮੇਰਾ ਤਾਂ ਫਲਾਣੇ ਫਲਾਣੇ ਬੰਦੇ ਨੇ ਇੰਨੇ 'ਚ ਹੀ ਹੋ ਗਿਆ ਸੀਗਾ ਜੀ, ਮੈਂ ਤਾਂ ਕਰਾਇਆ ਹੀ ਨਹੀਂ। ਮੈਂ ਕਹਿੰਦਾ ਹੁੰਦਾ ਜਿਹਦਾ ਹੋ ਗਿਆ, ਮੈਂ ਕਹਿੰਦਾ ਗੁੱਡ ਲੱਕ, ਉਹਨੇ ਤਾਂ ਦੇਖਣਾ ਵੀ ਨਹੀਂ, ਉਹਦੇ ਲਈ ਤਾਂ ਏਜੰਟ ਰੱਬ ਆ ਟੈਂਪਰੇਰੀ। ਬਾਅਦ 'ਚ ਉਹ ਵੀ ਕਹਿਣ ਲੱਗ ਪੈਂਦਾ ਜੀ ਇਹਨੇ ਤਾਂ ਮੇਰੇ ਤੋਂ ਪੈਸੇ ਲਏ ਆ, ਪਰ ਜੋ ਮਰਜ਼ੀ ਆ। ਪਰ ਜੇ ਨਹੀਂ ਆਇਆ ਫਿਰ ਦੱਸੋ ਕਿੱਥੇ ਸਟੈਂਡ ਕਰਦੇ ਆ? ਸੋ ਇਹ ਗੱਲਾਂ ਉਹ ਕਰਦੇ ਜਿਨ੍ਹਾਂ ਦੇ ਨਹੀਂ ਆਏ, ਤੇ ਵਾਧੂ ਸਪਾਊਸ ਵੀਜ਼ਾ ਆ ਪਿਛਲੇ ਮੈਂ ਕਹੂੰਗਾ ਮਹੀਨੇ ਡੇਢ ਮਹੀਨੇ 'ਚ ਵਾਧੂ ਰਿਫਿਊਜ਼ ਵੀ ਹੋਇਆ ਵਾ। ਸੋ ਇਹ ਜਿਹੜੀ ਕੀ ਹੈਗੀ ਕੌੜਾ ਸੱਚ ਹੈਗਾ। ਸੋ ਫਾਈਨੈਂਸ਼ੀਅਲਸ ਦੇ ਨਾਲ ਤਾਂ ਖਾਸ ਤੌਰ ਤੇ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਚਾਹੀਦਾ। ਵਿਆਹਾਂ ਤੇ ਰਸ਼ ਵੀ ਪਾ ਲਿਓ, ਕਿਉਂਕਿ ਉਹ ਵੀ ਦੇਖਦੇ ਆ, ਜੇ ਰਸ਼ ਨਹੀਂ ਪਾਇਆ ਤੇ ਉਹਦੇ ਜਸਟੀਫਿਕੇਸ਼ਨਾਂ ਦੇਣੀਆਂ ਪੈਂਦੀਆਂ, ਤਾਂ ਹੀ ਸਿਰੇ ਲੱਗਣਗੇ, ਨਹੀਂ ਤਾਂ ਗੱਲਾਂ ਹੀ ਜਿਹੜੀਆਂ ਕੀ ਰਹਿ ਜਾਣੀਆਂ ਹੈਗੀਆਂ। ਸੋ ਇਹ ਚੀਜ਼ਾਂ ਜਿਹੜੀਆਂ ਮੇਨ ਆ। ਸਟੂਡੈਂਟ ਵਾਸਤੇ ਜਿਹੜਾ ਬੜਾ ਵੱਡਾ ਕੁਐਸਚਨ ਮਾਰਕ ਆ ਹੈਗਾ, ਸਰ ਫਾਈਨੈਂਸ਼ੀਅਲਸ ਲਾਈਏ ਨਾ ਲਾਈਏ?
ਆ ਡਬਲ GIC ਜਦੋਂ ਆਈ ਬੇਟਾ, ਪਹਿਲੇ 20 22 ਦਿਨ ਲਾਏ, ਮੈਂ ਤਾਂ ਫਾਈਨੈਂਸ਼ੀਅਲਸ ਨਹੀਂ ਲਾਏ, ਠੀਕ ਆ। ਤੇ ਉਹਨਾਂ ਦੇ ਰਿਜ਼ਲਟਸ ਵੀ ਆ ਰੈਂਡਮਲੀ ਸਾਨੂੰ ਵਿੱਚੋਂ ਆਉਣੇ ਸ਼ੁਰੂ ਹੋਏ, it's going on a very good notes। ਹਾਂ, ਪਿਛਲੇ ਵੀ ਜਿਹੜੇ ਲਾਏ ਸੀਗੇ ਤੇ ਉਦੋਂ ਤਾਂ ਮੈਂ ਬੱਚਿਆਂ ਨੂੰ ਐਡਵਾਈਸ ਕਰਦਾ ਕਿ ਹਾਂ, ਫਾਈਨੈਂਸ਼ੀਅਲ ਜੇ ਨਹੀਂ ਵੀ ਲਾਉਣੇ ਤੇ ਘੱਟੋ ਘੱਟ ਪ੍ਰੈਜੈਂਟੇਸ਼ਨ ਉਹਦੀ ਇੰਨੀ ਵਧੀਆ ਹੋਵੇ ਹਾਂ ਵੀ ਵੀਜ਼ਾ ਆਫੀਸਰ ਕਨਵਿੰਸ ਹੋਵੇ ਕਿ ਹਾਂ ਵੀ ਇਹ ਅਫੋਰਡ ਕਰ ਸਕਦਾ। ਤੇ ਬਾਕੀ ਡੱਲਾ ਸਰ ਦੇ ਨਾਲ ਵੀ ਮੈਂ ਨੋਟਸ ਸਿਖਾਏ ਸੀ ਜਿਹੜੀ ਕਿ ਐਮਬੈਸੀ ਦੀ ਸਾਈਟ ਤੇ, ਜਿਹੜੇ ਕਿ ਡੇਲੀ ਚੇਂਜਸ ਹੋ ਰਹੇ ਆ ਤੇ ਜਿਹੜੇ ਕਿਤੇ ਨਾ ਕਿਤੇ ਡਰ ਵੀ ਲੱਗਦਾ ਕਿਤੇ ਬੱਚਿਆਂ ਨੂੰ ਦਿਖਾਉਣੇ ਔਖੇ ਹੋ ਜਾਣ, ਕਿਉਂਕਿ ਜਿਹੜਾ ਕਿ ਸਟੇਟਮੈਂਟ ਆਫ ਪਰਪਸ, ਜਿਹਨੂੰ ਆਪਾਂ SOP ਵੀ ਕਹਿ ਦਿੰਦੇ ਹੈਗੇ ਆ, ਤੇ ਪਰਪਸ ਆਫ ਵਿਜ਼ਿਟ ਕਿੱਦਾਂ, ਮਤਲਬ ਕਿ ਉਹਦੇ ਵਿੱਚ ਤੁਹਾਨੂੰ ਰੈਪਰੈਜ਼ੈਂਟੇਸ਼ਨ ਫਾਈਨੈਂਸ਼ੀਅਲਸ ਹੋ ਸਕਦਾ ਤੁਹਾਡੇ ਤੋਂ Canada ਪੁਰਾਣੇ ਵੀ ਮੰਗਣ ਲੱਗ ਪਏ। ਸੋ ਇਹ ਡਰ ਨਾ ਜਾਇਓ ਪੁਰਾਣੇ ਮੰਗਣ ਦੇ ਹੈ ਕਿ ਤੁਸੀਂ ਜਿਹੜੀਆਂ ਫੀਸਾਂ ਦਿੱਤੀਆਂ ਉਹਦਾ ਪ੍ਰੂਫ ਤੁਹਾਡੇ ਕੋਲ ਮੰਗਿਆ ਜਾਣਾ ਸ਼ੁਰੂ ਹੋ ਸਕਦਾ ਵਾ। ਸੋ ਵੱਧ ਤੋਂ ਵੱਧ ਜਿਹੜੇ ਬੱਚੇ ਨਵਿਆਂ ਨੇ ਅਪਲਾਈ ਕਰਨਾ ਤਾਂ ਉਹ ਪਲੈਨਿੰਗ ਦੇ ਨਾਲ ਹੀ ਚੱਲਣ। ਸੋ ਪੈਕੇਜ ਤੋਂ ਥੋੜ੍ਹਾ ਜਿਹਾ ਮੈਂ ਤਾਂ ਕਹੂੰਗਾ ਕਿ ਅਲਰਟ ਹੋ ਕੇ ਬਚ ਕੇ ਥੋੜ੍ਹਾ ਜਿਹਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਸ਼ਾਇਦ ਸ਼ਾਇਦ ਬੈਕਫਾਇਰ ਕਰ ਜਾਣ। ਹਾਂ, ਫਾਈਨੈਂਸ਼ੀਅਲਸ ਡਬਲ GIC ਤੋਂ ਬਾਅਦ ਵੀ ਸਟੂਡੈਂਟ ਵੀਜ਼ਾ ਦੇ ਵਿੱਚ ਹੋ ਸਕਦਾ ਕਿ ਸਾਨੂੰ ਦਿਖਾਉਣੇ ਪੈ ਜਾਣ ਤੇ ਬਟ ਹਜੇ ਤਾਂ ਚਲੋ ਫਾਈਲਾਂ ਨਹੀਂ ਲੱਗਣ ਦੀਆਂ। ਜਦੋਂ ਨਵੀਆਂ ਫਾਈਲਾਂ ਲੱਗਣ, ਵਾਅਦਾ ਕਰਦਾ ਤੁਹਾਨੂੰ ਇਸੇ ਮੰਚ ਤੇ ਨਾਲ ਦੀ ਨਾਲ ਦੱਸੂੰਗਾ, ਕਿਉਂਕਿ ਐਮਬੈਸੀ ਦੀਆਂ ਅਜੇ ਸਾਈਟਾਂ ਤੇ ਕਲੈਰਿਟੀ ਆਉਣੀ ਬਾਕੀ ਹੈ ਤੇ ਮੈਂ ਪਹਿਲਾਂ ਡਰਾਉਣਾ ਨਹੀਂ ਚਾਹੁੰਦਾ। ਡੇ ਬਾਏ ਡੇ ਕਲੈਰਿਟੀ ਆ ਰਹੀ। ਸੋ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਜੁੜੇ ਰਹੋ। ਫਾਈਲ ਲਾਉਣ ਤੋਂ ਪਹਿਲਾਂ ਅਟੈਸਟੇਸ਼ਨ Letter ਦੇ ਪ੍ਰੋਸੈਸ ਤੋਂ ਜਦੋਂ ਵੀ ਆਉਂਦਾ ਨਾਲ ਦੀ ਨਾਲ ਜਰੂਰ ਤੁਹਾਨੂੰ ਦੱਸਾਂਗੇ। Then ਜਿਹੜਾ ਕਿ ਆਪਣਾ ਪ੍ਰੋਸੈਸ ਤੁਸੀਂ ਸ਼ੁਰੂ ਕਰਾਇਓ। ਅਸੀਂ ਤਾਂ ਚਾਹੁੰਦੇ ਹਾਂ ਤੁਹਾਡੇ ਜਿਹੜੇ ਮਾਪਿਆਂ ਦੇ ਕੀਮਤੀ ਪੈਸੇ ਆ ਜ਼ਰੂਰ ਸਿਰੇ ਲੱਗਣ ਤੇ ਤੁਹਾਡੇ ਜਿਹੜੇ ਸੁਪਨੇ ਬੱਚਿਆਂ ਦੇ ਵੀ ਹੈਗੇ ਆ ਜ਼ਰੂਰ ਪਹਿਲੀ ਵਾਰੀ 'ਚ ਹੀ ਪੂਰੇ ਹੋਣ। ਜੇ ਕਿਸੇ ਰੱਬ ਨਾ ਕਰੇ ਕਿਸੇ ਦਾ ਅਨਫੋਰਚੂਨੇਟ ਨਹੀਂ ਵੀ ਹੁੰਦਾ, ਬਸ ਦਲੇਰੀ ਰੱਖਿਓ, ਡਰਿਓ ਨਾ, ਹਾਰ ਹੋ ਜਾਣ ਜਿੱਦਣ ਹਾਰ ਮੰਨ ਲਈ। ਸੋ ਲੱਗੇ ਰਹੋ, ਜ਼ਰੂਰ ਜਿਹੜੇ ਕਿ ਸਿਰੇ ਤੁਸੀਂ ਲੱਗੋਗੇ। ਸੋ ਉਮੀਦ ਕਰਦਾ ਸਾਰੇ ਜਾਣੇ ਵਧੀਆ ਤੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋਗੇ। ਸਤਿ ਸ਼੍ਰੀ ਅਕਾਲ ਜੀ।
ਚਲੋ, ਸਤਿ ਸ਼੍ਰੀ ਅਕਾਲ ਜੀ। 85578 85578, ਇਸ ਨੰਬਰ ਤੇ ਸੰਪਰਕ ਕਰਕੇ ਤੀਰਥ ਜੀ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਬਹੁਤ ਧੰਨਵਾਦ।